ਪੰਜਾਬ ਪੁਲਿਸ ਦੇ ਵੱਲੋਂ ਬਟਾਲਾ ਦੇ ਵਿੱਚ ਨਸ਼ਿਆਂ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ। ਸੋਕਾਸੋ ਆਪਰੇਸ਼ਨ ਤਹਿਤ ਹੌਟਸਪੌਟ ਇਲਾਕਿਆਂ ਦੇ ਵਿੱਚ 200 ਤੋਂ ਵੱਧ ਪੁਲਿਸ ਜਵਾਨਾਂ ਨੇ ਚੈਕਿੰਗ ਕੀਤੀ ਹੈ। ਇਸ ਮੌਕੇ ਡੀਜੀ ਬਾਰਡਰ ਰੇਂਜ ਨੇ ਕਿਹਾ ਕਿ ਸਾਲ 2025 ਵਿੱਚ ਬਟਾਲਾ ਪੁਲਿਸ ਨੇ ਸ਼ਾਨਦਾਰ ਕੰਮ ਕੀਤਾ ਹੈ। ਇਸ ਦੌਰਾਨ 1200 ਮੁਕੱਦਮੇ ਦਰਜ ਕੀਤੇ ਅਤੇ 500 ਲੋਕਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਗਿਆ। ਲਗਭਗ 50 ਕਿਲੋ ਹੈਰੋਇਨ ਵੀ ਬਰਾਮਦ ਕੀਤੀ ਹੈ। ਉਨ੍ਹਾਂ ਦੱਸਿਆ ਕਿ ਬਟਾਲਾ ਦਾ 31 ਕਿਲੋਮੀਟਰ ਖੇਤਰ ਇੰਡੋ-ਪਾਕ ਬਾਰਡਰ ਦੇ ਨਾਲ ਲੱਗਦਾ ਹੈ। ਜਿੱਤੇ ਕਿ ਡਰੋਨ ਰਾਹੀਂ ਨਸ਼ਾ ਤਸਕਰੀ ਦੀਆਂ ਕੋਸ਼ਿਸ਼ਾਂ ਹੁੰਦੀਆਂ ਤੇ ਨਾਲ ਹੀ 350912 ਨੂੰ ਨਸ਼ਾ ਸਲਾਹ ਕੇਂਦਰਾਂ ਦੇ ਵਿੱਚ ਭੇਜ ਕੇ ਮੁੜ ਮੁਖਤਾਰਾ ਦੇ ਨਾਲ ਜੋੜਿਆ ਗਿਆ ਤੇ ਉਥੇ ਡੇਅ ਜੀ ਨੇ ਸਖਤ ਚਬਨਾ ਦੇ ਵਿੱਚ ਚੇਤਾਵਨੀ ਦਿੱੰਦ ਦੇ ਕਿ ਜੋ ਨਸ਼ਾ ਕਰਦੇ ਨੇ ਜਾਂ ਵੇਚਦੇ ਨੇ ਸੁਧਰ ਜਾ ਨਹੀਂ ਤਾਂ ਉਹਨਾਂ ਦਾ ਅਗਲਾ ਟਿਕਾਣਾ ਜੇਲ੍ਹ ਹੋਵੇਗਾ। ਇਕਾਸੂ ਆਪਰੇਸ਼ਨ ਅਜੇ ਵੀ ਚੱਲ ਰਿਹਾ ਤੇ ਵੱਡੀ ਰਿਕਵਰੀ ਦੀ ਉਮੀਦ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਦੇਣਾ ਚਾਹੂੰਗਾ। ਇਹ ਨਵਾਂ ਸਾਲ ਤੁਹਾਡੇ ਸਾਰਿਆਂ ਲਈ ਇੱਕ ਵਧੀਆ गुजरे सेहत याबरो तुम सारे परिवार ਤੁਹਾਡੇ ਸਾਰੇ ਪਰਵਾਰਾਂ ਚ ਖੁਸ਼ੀ ਦਾ ਆਲਰਾਵੇ ਆ ਮੈਂ 2025 ਦੀ ਸਮੀਖਿਆ ਵੀ ਕਰਾਂਗਾ ਕਿ ਮਹਤਾਬ ਸਿੰਘ ਐਸਐਸਪੀ ਸਾਹਿਬ ਅੰਡਰ ਆਈਪੀਐਸ ਨੇ ਤੇ ਡੀਐਸਪੀ ਜੀ ਮੇਰੇ ਨਾਲ ਖੜੇ ਨੇ ਆ ਬੜੀ ਸੈਟੀਸਫੈਕਟਰੀ ਜਿਹੜੀ ਹੈਗੀ ਇਹ ਕਾਰਜਕਾਰੀ ਨਸ਼ਾ ਫਰੰਟ ਤੇ ਜੋ ਨਸ਼ਾ ਫਰੰਟ ਦੇ ਇਹਨਾਂ ਦੀ ਅਗਵਾਈ ਹੇਠ ਰਹੀ ਹੈ ਬਟਾਲਾ ਜ਼ਿਲ੍ਹੇ ਦੇ ਵਿੱਚ ਆ ਅਸੀਂ ਕੋਈ ਇਸ 2025 ਦੇ ਵਿੱਚ 1200 ਤੋਂ ਵੱਧ ਜਿਹੜੀਆਂ ਹੈਗੀਆਂ ਐਫਆਈਆਰ ਐਨਡੀਪੀਐਸ ਦੀਆਂ ਦਰਜ ਕੀਤੀਆਂ ਹੈਗੀਆਂ ਤੇ 2200 ਤੋਂ ਵੱਧ ਅਕਿਊਜ਼ਡ ਅਰੈਸਟ ਹੋਏ ਨੇ 50 ਕਿਲੋ ਦੇ ਕਰੀਬ ਹੈਰੋਇਨ ਰਿਕਵਰ ਹੋਈ ਹੈਗੀ ਐ ਇਹਨਾਂ ਨੂੰ ਡੇਰਾ ਬਾਬਾ ਨਾਨਕ ਦਾ 31 ਕਿਲੋਮੀਟਰ ਦਾ ਜਿਹੜਾ ਇੰਟਰਨੈਸ਼ਨਲ ਬਾਰਡਰ ਪੈਂਦਾ ਹੈਗਾ ਉਹਦੇ ਨਾਲ ਜਿਹੜੀ ਜਿਹੜਾ ਸਰਹੱਦੀ ਜਿਹੜਾ ਹੈਗਾ ਉਹਦੇ ਤੋਂ ਪਾਕਿਸਤਾਨ ਜਿਹੜਾ ਡਰੋਨ ਰਾਹੀਂ ਜਾਂ ਵੈਸੇ ਮਤਲਬ ਜਿਹੜੀ ਨਾਰਕੋ ਟੈਰੋਰਿਜ਼ਮ ਚ ਇੰਡਲਜ ਕਰ ਰਿਹਾ ਹੈਗਾ ਮੈਨਟੇਰੀਅਨ ਫੇਸ ਤੇ ਮੈਂ ਸ਼ਲਾਘਾ ਕਰਾਂਗਾ ਬਟਾਲਾ ਪੁਸਦੀ ਇਹਨਾਂ ਨੇ ਕੋਈ 3500 ਦੇ ਕਰੀਬ ਜਿਹੜੇ ਨੌਜਵਾਨ ਇਸ ਦਲਦਲ ਵਿੱਚ ਫਸ ਚੁੱਕੇ ਨੇ ਉਹਨਾਂ ਨੂੰ ਡੀਡੈਕਸ਼ਨ ਸੈਂਟਰ ਤੇ ਓਟ ਸੈਂਟਰਸ ਦੇ ਵਿੱਚ ਭਰਤੀ ਤੇ ਰੈਫਰ ਕਰਵਾਇਆ ਹੈਗਾ ਤੇ ਅਸੀਂ ਸਾਡਾ ਇਹ ਹੀ ਪ੍ਰਯਤਨ ਰਹਿੰਦਾ ਕਿ ਅਸੀਂ ਜਿਹੜੀ ਜਵਾਨੀ ਨੂੰ ਇਸ ਗਲਗੱਤ ਤੋਂ ਬਚਾਈਏ ਤੇ ਉਹਨਾਂ ਨੂੰ ਮੇਨਸਟ੍ਰੀਮ ਦੇ ਵਿੱਚ ਲੈ ਕੇ ਆਈਏ ਇਹਨਾਂ ਨੇ 2025 ਦੇ ਵਿੱਚ ਜਿਹੜੇ ਨਸ਼ੇ ਦੇ ਸੌਦਾਗਰਾਂ ਨੇ ਇਸ ਨਸ਼ੇ ਦੇ ਵਿੱਚੋਂ ਪੈਸਾ ਬਣਾ ਕੇ properties ਦੇ ਤੇ ਸਰਕਾਰੀ ਜ਼ਮੀਨਾਂ ਤੇ ਇਨਕ੍ਰੋਚ ਕੀਤਾ ਸੀਗਾ ਉਹਦੇ ਦੇ ਚਾਰ ਡੈਮੋਲੇਸ਼ਨਸ ਵੀ ਕੀਤੀਆਂ ਹੈਗੀਆਂ ਨੇ 35 ਕਰੋੜ ਰੁਪਏ ਦੀ ਜਿਹੜੀ ਪ੍ਰਾਪਰਟੀ ਹੈਗੀ ਹੈ ਨਸ਼ੇ ਦੇ ਸਦਾਗਰਾਂ ਤੇ ਫਰੀਜ਼ ਕਰਾਈ ਵੀ ਹੈ ਕਰਾਈ ਗਈ ਹੈ ਤੇ 4 ਕਰੋੜ ਦੀ ਹਲੇ ਦੀ ਕੰਪਟੈਂਟ ਅਥਾਰਟੀ ਇਨ ਅ ਪ੍ਰੋਪੋਜ਼ਲ ਜਿਹੜੀਆਂ ਹੈਗੀਆਂ ਉਹਨਾਂ ਕੋਲੇ ਅੰਡਰ ਕਨਸਿਡਰੇਸ਼ਨ ਹੈਗੀਆਂ ਸੋ ਜੇ ਅਸੀਂ ਕੁੱਲ ਮਿਲਾ ਕੇ 2025 ਦਾ ਮੁਲਾਂਕਣ ਕਰੀਏ ਤਾਂ ਕਾਫੀ ਅੱਛਾ ਐਨਡੀपीएस ਫਰੰਟ ਤੇ ਕੰਮ ਬਟਾਲਾ ਪੁਲਿਸ ਵੱਲੋਂ ਕੀਤਾ ਗਿਆ ਹੈ ਇਸ ਮੁਹਿੰਮ ਦੇ ਵਿੱਚ ਜਦੋਂ ਦੇ ਸ਼੍ਰੀ ਮਹਤਾਬ ਸਿੰਘ ਆਈਪੀਐਸ ਐਸਐਸਪੀ ਨੇ ਆਪਣੀ ਕਮਾਂਡ ਸੰਭਾਲੀ ਹੈ ਇਸੇ ਕੰਮ ਵਿੱਚ ਹੋਰ ਤੇਜ਼ੀ ਆਈ ਹੈਗੀ ਹੈ ਅੱਜ ਅਸੀਂ ਇਹ ਗਾਂਧੀ ਕੈਂਪ ਦੇ ਵਿੱਚ ਜਿਹੜੀ ਹੈਗੀ ਕਾਸ ਆਪਰੇਸ਼ਨ ਕੋਆਰਡੀਨੇਟ ਸਰਚ ਆਪਰੇਸ਼ਨ ਚਲਾਇਆ ਹੈਗਾ ਐਂਡੀਪੀਐਸ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਦੇ ਵਿੱਚ ਜਿਹੜੀ ਪਿਛਲੇ ਜਿਹੜੀ ਅਸੀਂ ਆਪ ਦਾ ਜਦੋਂ ਸਮੀਖਿਆ ਕਰਦੇ ਹਾਂ ਤਾਂ ਇਹ ਇੱਕ ਬਟਾਲੇ ਜ਼ਿਲ੍ਹੇ ਦਾ ਹੌਟਸਪੌਟ ਹੈਗਾ ਇਸ ਕਰਕੇ ਇਸ ਨੂੰ ਚੁਣਿਆ ਗਿਆ ਹੈ 250 ਦੇ ਕਰੀਬ ਅਸੀਂ ਮੁਲਾਜ਼ਮਾਂ ਨੂੰ ਇਸ ਕੰਮ ਅੱਜ ਅਸੀਂ ਸਰਚ ਆਪਰੇਸ਼ਨ ਦੇ ਵਿੱਚ the three guster officers led by shrimat absing ssp batala so jis tarah bhi koi after search operations jo bhi assi koi seizures karange kisi nu arrest karange usdi jankari aap ji nal share kar ditti javegi aur je toda koi sawal hai ki ik operation chal challe da lagatar chalde ne itte aam public te ki asar janda aur jede drug peddlers ha ohna te ki asar janda dekho e ta edi samiksha ta tusi sanu jyada vadiya karke de sakde ho hage ho ਸਾਡਾ ਇਹ ਇਹਦੇ ਵਿੱਚ ਇੱਕ ਆਬਜੈਕਟਿਵ ਇਹ ਹੁੰਦਾ ਹੈ ਕਿ ਅਸੀਂ ਇਸ ਜਿਹੜਾ ਯੁੱਧ ਨਸ਼ਾ ਦੇ ਵਿਰੁੱਧ ਜਿਹੜਾ ਮਹੀਮ ਚਲਾਈ ਪਈ ਹੈ ਸਰਕਾਰ ਨੇ ਅਸੀਂ ਉਸ ਨੂੰ ਭਤੀ ਭੰਤੀ ਉਸ ਦੇ ਉੱਤੇ ਪਹਿਰਾ ਦੇ ਰਹੇ ਹਾਂ ਅਸੀਂ ਇਸ ਚੀਜ਼ ਤੋਂ ਭਲੀ ਭੰਤੀ ਜਾਣੂ ਹਾਂ ਕਿ ਇਹ ਇੱਕ ਕੋੜ ਹੈਗਾ ਜਿਸ ਨੂੰ ਜਿਸ ਉੱਤੇ ਨਿਰੰਤਰ ਯੁੱਧ ਦੀ ਲੋੜ ਹੈਗੀ ਹੈ ਤਈਓ ਯੁੱਧ ਨਸ਼ਾ ਵਿਰੁੱਧ ਹੈਗਾ ਇਹ ਤੇ ਇਹ ਜਿਹੜਾ ਯੁੱਧ ਸਾਡਾ ਜਾਰੀ ਰਹੇਗਾ ਕਸੋ ਦੇ ਨਾਲ ਜਿਹੜਾ ਪ੍ਰਭਾਵ ਹੁੰਦਾ ਅਸੀਂ ਇਹਦੇ ਵਿੱਚ ਇਹ ਹੈ ਕਿ ਜਿਹੜੇ ਮਾੜੇ ਅਨਸਰ ਨੂੰ ਇੱਕ ਚੇਤਾਵਨੀ ਵੀ ਹੈ ਕੀ ਜਿਹੜੀ ਪੰਜਾਬ ਪੁਲਿਸ ਦੀ ਬਾਜ਼ਜਖ ਤੋਂ ਕੋਈ ਬਚ ਨਹੀਂ ਸਕਦਾ ਅਸੀਂ ਜਿਹੜਾ ਜਿਹੜੇ ਜਿਹੜੇ ਇਹ ਨਸ਼ੇ ਦੇ ਸੌਦਾਗਰ ਨੇ ਇਹਨਾਂ ਨੂੰ ਅਸੀਂ ਨਿਸ਼ਤਾਬੰਦ ਕਰਾਂਗੇ ਜਿਹੜੀਆਂ ਇਹਨਾਂ ਨੇ ਕੋਈ ਫਾਇਦਾ ਨਹੀਂ ਇਹਨਾਂ ਨੂੰ ਇਸ ਜਿਹੜੀ ਕ੍ਰਾਈਮ ਦੇ ਵਿੱਚੋਂ ਪੈਸੇ ਬਣਾਉਂਦਾ ਅਸੀਂ ਇਹਨਾਂ ਦੀਆਂ ਪ੍ਰਾਪਰਟੀਆਂ ਫ੍ਰੀਜ਼ ਕਰਾਉਂਦੇ ਜਿਵੇਂ ਮੈਂ ਤੁਹਾਨੂੰ ਦੱਸਿਆ 35 ਕਰੋੜ ਦੀ ਪ੍ਰਾਪਰਟੀ ਆਲਰੇਡੀ ਫ੍ਰੀਜ਼ ਹੋ ਚੁੱਕੀ ਹੈ 4 ਕਰੋੜ ਦੀਆਂ ਪ੍ਰੋਪੋਜ਼ਲਾਂ ਅੰਡਰ ਕਨਸਿਡਰੇਸ਼ਨ ਹੈਗੀਆਂ ਅਸੀਂ ਡੈਮੋਲੇਸ਼ਨਸ ਵੀ ਕੀਤੀਆਂ ਜੋ ਅੱਗੇ ਵੀ ਕਰਦੇ ਰਵਾਂਗੇ ਦਾ ਇਹੀ ਇਸ ਮਾਧਿਅਮ ਰਾਹੀਂ ਮੈਂ ਸਾਰੇ ਪੈਡਲਰਸ ਨੂੰ ਜਾਂ ਸਪਲਾਈਅਰਸ ਨੂੰ ਤੇ ਜਿਹੜੇ ਮਗਰਮੱਛ ਨੇ ਜਿਹੜੇ ਇਸ ਕੰਮ ਦੇ ਵਿੱਚ ਪਏ ਨੇ ਤੇ ਸਾਡੀ ਜਵਾਨੀ ਨੂੰ ਖਾਰੇ ਨੇ ਉਹਨਾਂ ਨੂੰ ਇੱਕ ਸਖਤ ਲੈਜੇ ਚੇ ਮੈਂ ਚੇਤਾਵਨੀ ਦੇ ਰਿਹਾ ਕਿ ਤੁਸੀਂ ਸਾਡੀ ਬਾਜ਼ ਅੱਖ ਤੋਂ ਚੀ ਲੱਕ ਬਚ ਨਹੀਂ ਸਕੋਗੇ ਕਾਨੂੰਨ ਦੇ ਹੱਥ ਬੜੇ ਲੰਬੇ ਨੇ